ਪੰਜਾਬ ਦੇ ਕੈਬਨਿਟ ਮੰਤਰੀ ਸ੍ਰੀ ਲਾਲ ਚੰਦ ਕਟਾਰੂਚੱਕ ਨੇ ਅੱਜ ਇਲਾਕੇ ਦੇ ਲੋਕਾਂ ਦੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਮੰਗ ਪੂਰੀ ਕਰਦਿਆਂ ਮਮੂਨ ਤੋਂ ਮਾਧੋਪੁਰ ਤੱਕ ਡਿਫੈਂਸ ਸੜਕ ਨੂੰ ਚੌੜਾ ਤੇ ਮਜ਼ਬੂਤ ਕਰਨ ਦੇ ਪ੍ਰਾਜੈਕਟ ਦਾ ਨੀਂਹ ਪੱਥਰ ਰੱਖਿਆ। ਨੀਂਹ ਪੱਥਰ ਰੱਖਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸ੍ਰੀ ਲਾਲ ਚੰਦ ਕਟਾਰੂਚੱਕ ਨੇ ਦੱਸਿਆ ਕਿ ਕਰੀਬ 16 ਕਿਲੋਮੀਟਰ ਲੰਮੀ ਇਹ ਸੜਕ 10 ਕਰੋੜ 9 ਲੱਖ ਰੁਪਏ ਦੀ ਲਾਗਤ ਨਾਲ ਰਿਕਾਰਡ ਸਮੇਂ ਵਿੱਚ ਤਿਆਰ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਇਸ ਸੜਕ ਦੀ ਚੌੜਾਈ ਪਹਿਲਾਂ 23 ਫੁੱਟ ਸੀ, ਜਿਸ ਨੂੰ ਹੁਣ ਵਧਾ ਕੇ 33 ਫੁੱਟ ਕੀਤਾ ਜਾਵੇਗਾ।
ਇੱਕ ਬੜਾ ਅੱਛਾ ਕੰਮ ਜਿਹੜਾ ਅੱਜ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਨੇ ਜਿਹਦਾ ਉਦਘਾਟਨ ਕੀਤਾ ਇਸ ਸੜਕ ਦਾ। ਬੜੀ ਦੇਰ ਤੋਂ ਇਹ ਸੜਕ ਬਹੁਤ ਖਰਾਬ ਸੀ, ਲੋਕਾਂ ਨੂੰ ਇਸ ਚੀਜ਼ ਦੀ ਬੜੀ ਤਕਲੀਫ ਹੋ ਰਹੀ ਸੀ ਔਰ ਕਾਫੀ ਐਕਸੀਡੈਂਟ ਵੀ ਇੱਥੇ ਹੋਏ ਨੇ। ਤੇ ਅੱਜ ਉਹਦਾ ਉਦਘਾਟਨ ਅੱਜ ਮਾਨਯੋਗ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਨੇ ਕੀਤਾ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਦੀ ਸੋਚ ਬੜੀ ਅੱਛੀ ਹੈ। ਜਿਸ ਤਰ੍ਹਾਂ ਹੁਣ ਵੀ ਇਹ ਕਹਿ ਰਹੇ ਸੀ ਕਿ ਇੱਕ ਇੱਕ ਪੈਸਾ ਜਿਹੜਾ ਹੈ, ਉਹ ਕਿਸੇ ਜਗ੍ਹਾ ਤੇ ਖਰਚ ਨਹੀਂ ਹੋਏਗਾ, ਇਹ ਸੜਕ ਜਿਹੜੀ ਹੈ ਇੱਕ ਵਧੀਆ ਸੜਕ ਬਣੇਗੀ। ਔਰ ਉਹਨਾਂ ਨੇ ਹੁਣੇ ਹੀ ਇਸ ਤੇ ਕੰਟਰੈਕਟਰਸ ਨੂੰ ਵੀ ਬੁਲਾ ਲਿਆ ਔਰ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਸੜਕ ਵਧੀਆ ਬਣਾਉਣੀ, ਕੰਮ ਵਧੀਆ ਕਰਨਾ, ਇਹ ਸੋਚ ਜਿਹੜੀ ਹੈ ਇਹ ਸਾਡੇ ਮੰਤਰੀ ਜੀ ਦੀ ਹੈ। ਇਹਨਾਂ ਦੀ ਸੋਚ ਦੇ ਉੱਤੇ ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਹੀ ਇਹ ਸਾਰੇ ਕੰਮ ਸਾਡੇ ਏਰੀਆ ਦੇ, ਪਠਾਨਕੋਟ ਏਰੀਆ ਦੇ ਇਸੇ ਤਰ੍ਹਾਂ ਦੇ ਕੰਮ ਕਰਵਾਉਣ, ਤਾਂ ਕਿ ਸਾਡਾ ਸ਼ਹਿਰ ਵਧੀਆ ਬਣੇ, ਸਾਡਾ ਇਲਾਕਾ ਵਧੀਆ ਬਣੇ ਔਰ ਲੋਕ ਇੱਥੋਂ ਦੇ ਅੱਛੇ ਮਾਹੌਲ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਮੈਂ ਇੱਕ ਵਾਰ ਫਿਰ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦੀ।
ਬੜਾ ਹੀ ਪ੍ਰਸੰਨਤਾ ਦਾ ਵਿਸ਼ੇ ਹੈ ਵੀ ਡਿਫੈਂਸ ਰੋਡ, ਜਿਹੜੀ ਕਿ ਤਿੰਨ ਸਟੇਟਾਂ ਦੇ ਯਾਤਾਯਾਤ ਨੂੰ ਜਿਹੜੀ ਹੈ ਉਹ ਸੁਚਾਰੂ ਦੇ ਢੰਗ ਨਾਲ ਚਲਾਉਂਦੀ ਹੈ ਔਰ ਜਿਹੜੀ ਬੜੀ ਦਇਨੀਯ ਸਥਿਤੀ ਦੇ ਵਿੱਚ ਸੀਗੀ, ਅੱਜ ਉਸ ਦਾ ਸੰਗਿਆਨ ਪੰਜਾਬ ਸਰਕਾਰ ਨੇ ਲਿਆ ਹੈ। ਵਿਸ਼ੇਸ਼ ਕਰ ਸਾਡੇ ਮੰਤਰੀ ਜੀ ਲਾਲ ਚੰਦ ਕਟਾਰੂਚੱਕ ਜੀ, ਜਿਹੜਾ ਉਸ ਰੋਡ ਦਾ ਉਦਘਾਟਨ ਕਰਨ ਲਈ ਪਹੁੰਚੇ ਨੇ। ਅਸੀਂ ਵਪਾਰ ਮੰਡਲ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਔਰ ਉਹਨਾਂ ਅੱਗੇ ਵਿਸ਼ੇਸ਼ ਆਗ੍ਰਹਿ ਵੀ ਕਰਦੇ ਹਾਂ ਵੀ ਇਹ ਜਿਹੜਾ ਕੰਮ ਸ਼ੁਰੂ ਹੋਇਆ ਹੈ, ਇਹਦੇ ਤੇ ਪੂਰੀ ਨਜ਼ਰ ਵੀ ਰੱਖਣ, ਕਿਉਂਕਿ ਇਹ ਕੰਮ ਜਿਹੜਾ ਹੈ, ਇਹ ਤਰੀਕੇ ਨਾਲ ਹੋਣਾ ਚਾਹੀਦਾ ਔਰ ਅੱਛੇ ਢੰਗ ਨਾਲ ਹੋਣਾ ਚਾਹੀਦਾ। ਅਸੀਂ ਵਪਾਰ ਮੰਡਲ ਵੱਲੋਂ ਉਹਨਾਂ ਦੇ ਇਸ ਕਾਰਜ ਦੀ ਸ਼ਲਾਘਾ ਕਰਦੇ ਹਾਂ ਜਿਹੜਾ ਉਹਨਾਂ ਨੇ ਇਨੀਸ਼ੀਏਟਿਵ ਲਿਆ, ਔਰ ਅਸੀਂ ਵਪਾਰ ਮੰਡਲ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦੇ ਹਾਂ, ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਪੂਰੇ ਸਮੁੱਚੇ ਇਲਾਕਾ ਨਿਵਾਸੀਆਂ ਨੂੰ, ਕਿਉਂਕਿ ਇਹ ਸਿਰਫ ਇੱਕ ਬਾਜ਼ਾਰ ਦਾ ਹੀ ਜਿਹੜਾ ਉਹ ਸਮੱਸਿਆ ਨਹੀਂ ਸੀਗੀ, ਇਹ ਪੂਰੇ ਇੱਥੋਂ ਦੇ ਵਸਨੀਕ ਜਿਹੜੇ ਆ ਉਹਨਾਂ ਦੀ ਵੀ ਸਮੱਸਿਆ ਸੀਗੀ, ਕਿਉਂਕਿ ਇਸ ਰੋਡ ਤੇ ਕਈ ਸਾਰੇ ਹਾਦਸੇ, ਕਈ ਸਾਰੇ ਲੋਕਾਂ ਦੀਆਂ ਜਿਹੜੀਆਂ ਜਾਨਾਂ ਵੀ ਇੱਥੇ ਜਾ ਚੁੱਕੀਆਂ ਆ। ਅੱਜ ਸਾਨੂੰ ਉਮੀਦ ਹੈ ਵੀ ਹੁਣ ਆਉਣ ਵਾਲੇ ਸਮੇਂ 'ਚ ਇਹ ਸਾਰੀ ਸਮੱਸਿਆਵਾਂ ਜਿਹੜੀਆਂ ਲੋਕਾਂ ਦੀਆਂ ਹੱਲ ਹੋਣਗੀਆਂ। ਬਹੁਤ ਬਹੁਤ ਧੰਨਵਾਦ ਇੱਕ ਵਾਰੀ ਪੁਨਹ ਪੰਜਾਬ ਸਰਕਾਰ ਦਾ ਔਰ ਵਿਸ਼ੇਸ਼ ਕਰ ਮੰਤਰੀ ਜੀ ਦਾ। ਬਹੁਤ ਬਹੁਤ ਧੰਨਵਾਦ ਜੀ।
ਕਿੰਨੀ ਲਾਗਤ?
ਪਹਿਲੋਂ ਤਾਂ ਡਿਫੈਂਸ ਰੋਡ ਦੇ ਨਾਲ ਲੱਗਦੇ ਸਾਰੇ ਹੀ ਲੋਕਾਂ ਨੂੰ, ਖਾਸ ਕਰਕੇ ਮਮੂਨ ਪਿੰਡ ਨੂੰ, ਮਮੂਨ ਦੀ ਮਾਰਕੀਟ ਨੂੰ ਬਹੁਤ ਬਹੁਤ ਮੁਬਾਰਕਾਂ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਮੁੱਚੇ ਪੰਜਾਬ ਦੇ ਅੰਦਰ ਲੋਕਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਸਰਕਾਰ ਵੱਲੋਂ ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਫੀਲਡਾਂ ਦੇ ਅੰਦਰ ਵੱਡੇ ਕੰਮ ਕੀਤੇ ਜਾ ਰਹੇ ਆ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਸਾਡਾ ਡਿਫੈਂਸ ਰੋਡ ਮਮੂਨ ਤੋਂ ਲੈ ਕੇ ਤੇ ਮਾਧੋਪੁਰ ਤੱਕ ਜਿਹੜਾ ਲੰਬੇ ਸਮੇਂ ਤੋਂ, ਬਹੁਤ ਲੰਬੇ ਸਮੇਂ ਤੋਂ ਜਿਹਦੀ ਮੈਂ ਸਮਝਦਾ ਸੀਗਾ ਵੀ ਉਹ ਸਾਰ ਨਹੀਂ ਲਈ ਜਾ ਰਹੀ, ਔਰ ਇਸ ਰੋਡ ਦੇ ਉੱਤੇ ਬੜੇ ਭਿਆਨਕ ਹਾਦਸੇ ਵੀ ਵਾਪਰੇ, ਕਈ ਲੋਕਾਂ ਦੀਆਂ ਬੜੀਆਂ ਕੀਮਤੀ ਜਾਨਾਂ ਵੀ ਗਈਆਂ। ਸੋ ਮੈਨੂੰ ਖੁਸ਼ੀ ਹੈ ਕਿ ਅੱਜ 10 ਕਰੋੜ 9 ਲੱਖ ਰੁਪਏ ਦੀ ਲਾਗਤ ਦੇ ਨਾਲ 16 ਕਿਲੋਮੀਟਰ ਲੰਬਾ ਇਹ ਰੋਡ, ਅੱਜ ਉਹਦਾ ਨੀਂਹ ਪੱਥਰ ਰੱਖਿਆ। ਤੇ ਇਹ ਤੋਂ ਵੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਇਹ ਹੁਣ 23 ਫੁੱਟ ਦੀ ਥਾਂ ਇਹ 33 ਫੁੱਟ ਚੌੜਾ ਹੋਏਗਾ, ਯਾਨੀ 10 ਮੀਟਰ ਚੌੜਾ ਇਹ ਰੋਡ ਬਣਨਾ। ਸੋ ਇਸ ਰੋਡ ਦੇ ਬਣਨ ਦੇ ਨਾਲ ਜਿੱਥੇ ਇਸ ਇਲਾਕੇ ਦੇ ਲੋਕਾਂ ਨੂੰ ਮੈਂ ਸਮਝਦਾ ਕਿ ਬੜੀ ਵੱਡੀ ਰਾਹਤ ਹੈ, ਉੱਥੇ ਸਾਡਾ ਜਿਹੜਾ ਮਮੂਨ ਕੈਂਟ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਡਿਫੈਂਸ ਕਰਮਚਾਰੀ, ਸਾਡੀ ਆਰਮੀ ਦਾ ਸਟਾਫ ਤੇ ਉਹਨਾਂ ਦੀ ਆਵਾਜਾਈ ਨੂੰ ਮਤਲਬ ਜਿਹੜੀ ਹੈ ਬਹੁਤ ਵੱਡੀ ਰਾਹਤ ਮਿਲੇਗੀ। ਸੋ ਲਗਾਤਾਰ ਪੰਜਾਬ ਦੇ ਅੰਦਰ ਵਿਕਾਸ ਕਾਰਜ ਕੀਤੇ ਜਾ ਰਹੇ ਆ। ਸੋ ਮੈਂ ਕੱਲ੍ਹ ਹੀ ਅਜੇ 2.5 ਕਰੋੜ ਰੁਪਈਆ ਵੱਖ-ਵੱਖ ਪੰਚਾਇਤਾਂ ਨੂੰ ਵੰਡਿਆ। ਸੋ ਬਿਨਾਂ ਕਿਸੇ ਪੱਖਪਾਤ ਤੋਂ ਮੈਂ ਕਦੀ ਵੀ ਇਸ ਗੱਲ ਦੀ ਨਿਸ਼ਾਨਦੇਹੀ ਨਹੀਂ ਕਰਦਾ ਵੀ ਕਿਹੜੀ ਪੰਚਾਇਤ ਕਿਹੜੇ ਰੰਗ ਦੀ ਹੈ, ਕਿਹੜੇ ਢੰਗ ਦੀ ਹੈ। ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮਮੂਨ ਦੇ ਅੰਦਰ ਇਸ ਰੋਡ ਦਾ ਉਦਘਾਟਨ ਕਰਕੇ, ਸੋ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਦਰਜਨਾਂ ਹੀ ਮਤਲਬ ਜਿਹੜੇ ਸਾਥੀ ਉਸ ਵੇਲੇ ਹਾਜ਼ਰ ਆ, ਤੁਸੀਂ ਦੇਖ ਰਹੇ ਹੋ। ਔਰ ਚੰਗਾ ਲੱਗਿਆ ਕਿ ਜਿਹੜੀ ਆਪਣਾ ਵਪਾਰ ਮੰਡਲ ਹੈ ਮਮੂਨ ਦਾ, ਇਹਨਾਂ ਨੇ ਬੜਾ ਮਾਣ ਸਤਿਕਾਰ ਦਿੱਤਾ, ਇਹਨਾਂ ਦਾ ਵੀ ਧੰਨਵਾਦ। ਸੋ ਇਸੇ ਤਰ੍ਹਾਂ ਪਠਾਨਕੋਟ ਜ਼ਿਲ੍ਹੇ ਦੀ ਕਾਇਆ ਬਦਲਣ ਦੇ ਲਈ ਅਸੀਂ ਲਗਾਤਾਰ ਸਰਗਰਮੀ ਕਰ ਰਹੇ ਹਾਂ, ਲਗਾਤਾਰ ਕੰਮ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਰੋਡ ਜਿਹੜੇ ਆ ਤੁਹਾਨੂੰ ਇਸ ਜ਼ਿਲ੍ਹੇ ਦੇ ਅੰਦਰ ਉਹਨਾਂ ਦੇ ਕੰਮ ਕਰਦੇ ਹੋਏ ਦਾ, ਉਦਘਾਟਨ ਕਰਦੇ ਹੋਏ ਦਾ ਤੁਹਾਨੂੰ ਦੇਖਣ ਨੂੰ ਸਮਾਂ ਮਿਲੇਗਾ। ਸੋ ਇਹ 10 ਕਰੋੜ 9 ਲੱਖ ਰੁਪਏ ਦੀ ਲਾਗਤ ਦੇ ਨਾਲ 16 ਕਿਲੋਮੀਟਰ ਲੰਬਾ ਤੇ 33 ਫੁੱਟ ਚੌੜਾ ਜਿਹੜਾ ਰੋਡ, ਮੈਨੂੰ ਇੰਜ ਲੱਗਦਾ ਵੀ ਸ਼ਾਇਦ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਸਭ ਤੋਂ ਚੌੜਾ ਰੋਡ ਇਸ ਵੇਲੇ ਮਤਲਬ ਜਿਹੜਾ ਉਹ ਹੋਏਗਾ। ਸੋ ਸਮੂਹ ਇਲਾਕਾ ਵਾਸੀਆਂ ਨੂੰ ਔਰ ਮੈਂ ਸਮਝਦਾ ਵੀ ਖਾਸ ਕਰਕੇ ਮਮੂਨ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ।